ਸ਼੍ਰੀ ਦੁਰਗਿਆਣਾ ਤੀਰਥ ਵਿੱਚ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਗਾਣਾ ਲਗਾ ਕੇ ਵਾਇਰਲ ਕਰਨ ਵਾਲੀ ਲੜਕੀ ਨੇ ਮੰਦਰ ਸ਼੍ਰੀ ਰਾਮ ਬਾਲਾਜੀ ਧਾਮ ਚੈਰੀਟੇਬਲ ਟਰਸਟ ਦੇ ਵਿੱਚ ਜਾ ਕੇ ਆਪਣੀ ਗਲਤੀ ਦੀ ਮਾਫੀ ਮੰਗੀ ਹੈ। ਇਸ ਮੌਕੇ ਮਹਾਮੰਡਲੇਸ਼ਵਰ ਸੰਤ ਦੇ ਵੱਲੋਂ ਉਹਨਾਂ ਨੂੰ ਫਟਕਾਰ ਲਗਾਈ ਗਈ ਤੇ ਉਹਨਾਂ ਦੀ ਧਾਰਮਿਕ ਸੇਵਾ ਵੀ ਲਗਾਈ ਗਈ। ਵੀਰਵਾਰ ਤੋਂ ਲੈ ਕੇ ਬੁੱਧਵਾਰ ਤੱਕ ਰੋਜ਼ਾਨਾ ਸਵੇਰੇ ਅੱਠ ਵਜੇ ਤੋਂ ਦਸ ਵਜੇ ਤੱਕ ਸ਼੍ਰੀ ਦੁਰਗਿਆਣਾ ਤੀਰਥ ਪਰਿਕਰਮਾ ਵਿੱਚ ਸੇਵਾ ਕਰੇਗੀ। ਜੇਕਰ ਸੇਵਾ ਤੇ ਕੋਈ ਚੂਕ ਹੋਈ ਤਾਂ ਉਸ ਦੇ ਉੱਪਰ ਕਾਨੂੰਨੀ ਕਾਰਵਾਈ ਕਰਨ ਦੀ ਗੱਲ ਕਹੀ ਗਈ ਹੈ।
ਦੁਰਗਿਆਣਾ ਮੰਦਿਰ ਵਿੱਚ, ਉਹਦੇ ਸੰਬੰਧ ਵਿੱਚ ਮੈਂ ਅੱਜ ਬਾਲਾ ਜੀ ਮੰਦਿਰ ਜਗਤ ਗੁਰੂ ਜੀ ਕੋਲ ਮਾਫੀ ਮੰਗ ਚੁੱਕੀ ਹਾਂ, ਸਾਰੇ ਸੰਤ ਸਮਾਜ ਕੋਲ ਮਾਫੀ ਮੰਗ ਕੇ ਆਈ ਹਾਂ ਅਤੇ ਜਿਹਦੇ ਵੀ ਮਨ ਨੂੰ ਕੋਈ ਠੇਸ ਪਹੁੰਚੀ ਹੋਏ ਤਾਂ ਮੈਂ ਸਭ ਕੋਲੋਂ ਮਾਫੀ ਮੰਗਦੀ ਹਾਂ।
ਜੈ ਸ਼੍ਰੀ ਰਾਮ। ਅੱਜ ਸ਼੍ਰੀ ਰਾਮ ਬਾਲਾ ਜੀ ਧਾਮ ਕਾਲੇ ਗਣਪੁਰ ਵਿਖੇ ਜਿਸ ਲੜਕੀ ਨੇ ਥੋੜ੍ਹੇ ਦਿਨ ਪਹਿਲਾਂ ਸ਼੍ਰੀ ਦੁਰਗਿਆਣਾ ਤੀਰਥ ਵਿੱਚ ਇੱਕ ਪੰਜਾਬੀ ਗਾਣੇ ਲਾ ਕੇ ਵੀਡੀਓ ਬਣਾਈ ਸੀ, ਉਸ ਸੰਬੰਧ ਵਿੱਚ ਅੱਜ ਉਹ ਬੱਚੀ ਇੱਥੇ ਆ ਕੇ ਉਹਨੇ ਪੂਰੇ ਸੰਤ ਸਮਾਜ ਕੋਲ ਮਾਫੀ ਮੰਗੀ ਆ। ਸਮਾਜ ਨੇ ਉਹਨੂੰ ਮਾਫ ਵੀ ਕਰ ਦਿੱਤਾ ਅਤੇ ਅੱਗੇ ਤੋਂ ਤਾੜਨਾ ਵੀ ਕੀਤੀ ਹੈਗਾ ਕਿ ਭਵਿੱਖ ਵਿੱਚ ਇਹੋ ਜਿਹਾ ਕੋਈ ਕੰਮ ਨਹੀਂ ਹੋਣਾ ਚਾਹੀਦਾ। ਨਾਲ ਹੀ ਸੰਤ ਸਮਾਜ ਨੇ ਉਹਨੂੰ ਸ਼੍ਰੀ ਦੁਰਗਿਆਣਾ ਤੀਰਥ ਵਿੱਚ ਸੱਤ ਦਿਨ ਦੀ ਸਵੇਰੇ ਅੱਠ ਵਜੇ ਤੋਂ ਲੈ ਕੇ ਦਸ ਵਜੇ ਤੱਕ ਦੁਰਗਿਆਣਾ ਤੀਰਥ ਸ਼੍ਰੀ ਪਰਿਕਰਮਾ ਦੇ ਵਿੱਚ ਸਫਾਈ ਕਰਨ ਦਾ ਫਰਮਾਨ ਵੀ ਦਿੱਤਾ ਆ, ਉਹਨੂੰ ਹੁਕਮ ਵੀ ਦਿੱਤਾ ਆ ਕਿ ਤੂੰ ਇਹ ਸਜ਼ਾ ਨਹੀਂ ਸਮਝਣੀ, ਇਹ ਸੇਵਾ ਕਰਨੀ ਆ। ਜੇ ਉਹ ਬੱਚੀ ਸੇਵਾ ਨਹੀਂ ਕਰੇਗੀ ਫਿਰ ਉਹ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਨੌਜਵਾਨ ਪੀੜ੍ਹੀ ਨੂੰ ਮੈਂ ਇਹੋ ਮੈਸੇਜ ਦੇਣਾ ਚਾਹੁੰਦਾ ਆ ਕਿ ਧਾਰਮਿਕ ਸਥਾਨ 'ਤੇ ਜਾ ਕੇ ਇਹੋ ਜਿਹੀਆਂ ਰੀਲਾਂ ਨਾ ਬਣਾਓ। ਰੀਲਾਂ ਬਣਾ ਕੇ ਤੁਸੀਂ ਗਾਣੇ ਲਾ ਕੇ ਆਪਣੀ ਪਬਲਿਕ ਸਿਟੀ ਵਾਸਤੇ ਸਿਰਫ ਧਾਰਮਿਕ ਸਥਾਨ ਦਾ ਇਸਤੇਮਾਲ ਕਰ ਰਹੇ ਜੇ, ਉਹਦੇ ਨਾਲ ਪਤਾ ਨਹੀਂ ਕਿੰਨੀਆਂ ਕੁ ਜਾਣਿਆਂ ਦੀ ਭਾਵਨਾ ਨੂੰ ਠੇਸ ਪਹੁੰਚਦੀ ਆ। ਮੈਂ ਤਾਂ ਇਹੋ ਹੀ ਬੇਨਤੀ ਕਰਾਂਗਾ ਕਿ ਤੁਸੀਂ ਧਾਰਮਿਕ ਸਥਾਨ 'ਤੇ ਜਾ ਕੇ ਫਿਲਮਾਂ ਰੀਲਾਂ ਲਾ ਕੇ, ਜਿਹੜੀਆਂ ਗਾਣੇ ਲਾ ਕੇ ਗਾਉਂਦੇ ਜੇ, ਇਹ ਬੰਦ ਕਰੋ। ਵੈਸੇ ਤਾਂ ਮੈਂ ਦੁਰਗਿਆਣਾ ਕਮੇਟੀ ਨੂੰ ਵੀ ਇਹ ਕਹਿਣਾ ਚਾਹੁੰਦਾ ਆ ਕਿ ਜਿਹੜਾ ਵੀ ਅੱਗੇ ਤੋਂ ਵੀਡੀਓ ਬਣਾਉਂਦਾ ਉਹਦਾ ਫੜ ਕੇ ਮੋਬਾਈਲ ਤੋੜ ਦਿਓ। ਦੱਸਿਆ ਕੀ ਹੈ ਜੀ, ਦੁਰਗਿਆਣਾ ਕਮੇਟੀ ਦਾ ਕੰਮ ਹੈਗਾ ਹੈ, ਉਹਨਾਂ ਦੀ ਆਪਣੀ ਲੜਾਈ ਨਹੀਂ ਖਤਮ ਹੋਣ ਦੀ ਤਾਂ ਉਹ ਕੀ ਕਰਨਾ। ਉਹਨਾਂ ਦੇ ਪ੍ਰਧਾਨ ਜੀ ਦਾ ਕਦੀ ਕੁੱਤਿਆਂ ਦੇ ਬਿਆਨ ਆ ਜਾਂਦਾ ਆ, ਕਦੀ ਅੰਬਾਂ ਦੇ ਬਿਆਨ ਆ ਜਾਂਦਾ ਆ, ਉਹਨਾਂ ਦਾ ਇਸ ਬੰਨੇ ਖਿਆਲ ਹੀ ਨਹੀਂ ਹੈਗਾ। ਮੈਂ ਤਾਂ ਆਪਣੇ ਆਪਣੀ ਮੇਰੀ ਨਿੱਜੀ ਰਾਏ, ਮੈਂ ਤਾਂ ਉਹਨੂੰ ਪ੍ਰਧਾਨ ਹੀ ਨਹੀਂ ਮੰਨਦਾ ਅੱਜ ਤੋਂ ਬਾਅਦ, ਕਿਉਂ ਜਿਸ ਨੇ ਆਪਣੇ ਉਹਨੂੰ ਤੇ ਧਰਮ ਦੇ ਵਾਸਤੇ ਬਹਾਇਆ ਨਾ ਉੱਥੇ, ਜਿਹਨੇ ਧਰਮ ਦੀ ਗੱਲ ਹੀ ਨਹੀਂ ਕਰਨੀ ਤਾਂ ਉਹਨੂੰ ਆਪਾਂ ਪ੍ਰਧਾਨ ਕੀ ਮੰਨਣਾ ਹੈ? ਨਹੀਂ ਜੀ, ਹਰ ਇੱਕ ਹਿੰਦੂ ਸਮਾਜ ਸਨਾਤਨੀ ਦੇ ਮਨ ਦੇ ਵਿੱਚ ਰੋਸ ਸੀ, ਸਾਰਿਆਂ ਨੇ ਸਾਡੇ ਨਾਲ ਸਹਿਯੋਗ ਕੀਤਾ। ਇਹ ਨਹੀਂ ਕਹਿ ਸਕਦੇ ਕਿ ਮੈਂ ਅੱਗੇ ਲੱਗਾ ਜਾਂ ਨਹੀਂ ਲੱਗਾ, ਪੂਰਾ ਸੰਤ ਸਮਾਜ ਮੇਰੇ ਨਾਲ ਸੀ, ਨਾਲ ਲੱਗੇ ਨੇ, ਪਰ ਹਰ ਇੱਕ ਸਨਾਤਨੀ ਵੀ ਮੇਰੇ ਨਾਲ ਸੀ।
ਮੈਂ ਉਹਨਾਂ ਸਨਾਤਨੀਆਂ ਦਾ ਵੀ ਧੰਨਵਾਦ ਕਰਦਾ ਆ ਜਿਨ੍ਹਾਂ ਨੇ ਸਾਡੀ ਥਰੂ ਸੋਸ਼ਲ ਮੀਡੀਆ ਮਦਦ ਕੀਤੀ ਆ। ਸਭ ਤੋਂ ਜ਼ਿਆਦਾ ਮੈਂ ਮੀਡੀਆ ਦਾ ਧੰਨਵਾਦ ਕਰਦਾ ਆ ਜਿਨ੍ਹਾਂ ਨੇ ਬਦੌਲਤ ਅੱਜ ਉਹ ਮਾਫੀ ਮੰਗ ਕੇ ਗਈ ਆ। ਧਾਰਮਿਕ ਸਜ਼ਾ ਨੂੰ ਇਹ ਲਾਈ ਗਈ ਆ ਕੁੜੀ ਨੂੰ ਕਿ ਇਹ ਸੱਤ ਦਿਨ ਸ਼੍ਰੀ ਦੁਰਗਿਆਣਾ ਤੀਰਥ ਦੀ ਪਰਿਕਰਮਾ ਦੀ ਸਫਾਈ ਕਰੇਗੀ। ਜੇ ਉਹ ਇਹ ਸਜ਼ਾ ਨਹੀਂ ਕਰਦੀ, ਫਿਰ ਆਪਾਂ ਇਹ 'ਤੇ ਕਾਨੂੰਨੀ ਕਾਰਵਾਈ ਕਰਾਵਾਂਗੇ।